ਛੋਟੇ ਸਿੱਧੂ ਦੇ ਆਉਣ ਦੀ ਖੁਸ਼ੀ ਵਿੱਚ ਚਾਰੇ ਪਾਸੇ ਖੁਸ਼ੀਆਂ ਦਾ ਮਾਹੌਲ ਹੈ। ਰਾਤ ਹਵੇਲੀ ਦੇ ਵਿੱਚ ਲੋਕਾਂ ਵੱਲੋਂ ਪਟਾਕੇ ਚਲਾਏ ਗਏ, ਢੋਲ ਵਜਾਏ ਗਏ, ਭੰਗੜੇ ਕੀਤੇ ਗਏ। ਜਿੱਥੇ ਸਿੱਧੂ ਮੂਸੇਵਾਲੇ ਦਾ ਸਟੈਚੂ ਆ, ਉੱਥੇ ਜਾ ਕੇ ਕਾਰਾਂ ਦੀਆਂ ਡਿੱਗੀਆਂ ਖੋਲ੍ਹ ਕੇ, ਡੀਜੇ ਚਲਾ ਕੇ ਭੰਗੜੇ ਪਾਏ ਗਏ ਸਿੱਧੂ ਮੂਸੇਵਾਲੇ ਦੇ ਗਾਣੇ ਤੇ। ਤੇ ਇੱਕ ਪਾਸੇ ਸਿੱਧੂ ਮੂਸੇਵਾਲੇ ਦੇ ਫੈਨਸ ਇਹ ਵੀ ਚਾਹੁੰਦੇ ਨੇ ਵੀ Rebirth ਗਾਣਾ ਜਿਹੜਾ ਸਿੱਧੂ ਮੂਸੇਵਾਲੇ ਦਾ, ਵੀ ਦੁਬਾਰਾ ਤੋਂ ਜਨਮ, Rebirth ਦਾ ਮਤਲਬ ਹੁੰਦਾ ਹੈ ਦੁਬਾਰਾ ਤੋਂ ਜਨਮ ਹੋਣਾ। ਸਿੱਧੂ ਨੇ ਖੁਦ ਉਸ ਗਾਣੇ ਦਾ ਨਾਮ ਰੱਖਿਆ ਸੀ Rebirth ਔਰ ਰੀਕਾਰਨੇਸ਼ਨ ਇਸ ਗਾਣੇ ਦਾ ਨਾਮ। ਤਾਂ ਦੋਸਤੋ, ਤੁਹਾਨੂੰ ਕੀ ਲੱਗਦਾ ਹੈ ਕਿ ਇਹ ਗਾਣਾ ਇਸ ਸਮੇਂ ਰਿਲੀਜ਼ ਕਰਨਾ ਚਾਹੀਦਾ ਹੈ ਜਾਂ ਫਿਰ ਨਹੀਂ? ਕਿਉਂਕਿ ਸਿੱਧੂ ਮੂਸੇਵਾਲੇ ਦੇ ਫੈਨਸ ਚਾਹੁੰਦੇ ਨੇ ਵੀ ਇਹ ਗਾਣਾ ਇਹ ਸਹੀ ਸਮਾਂ ਯਾਰ ਰਿਲੀਜ਼ ਕਰਨ ਦਾ, ਕਿਉਂਕਿ ਸਿੱਧੂ ਨੇ ਖੁਦ ਉਸ ਗਾਣੇ ਦਾ ਨਾਮ Rebirth ਰੱਖਿਆ ਸੀ ਅਤੇ ਆਫੀਸ਼ੀਅਲੀ ਉਹ ਗਾਣਾ ਰਿਲੀਜ਼ ਨਹੀਂ ਕੀਤਾ ਗਿਆ ਸੀ। ਸਿੱਧੂ ਮੂਸੇਵਾਲੇ ਦੇ ਫੈਨਸ ਚਾਹੁੰਦੇ ਨੇ ਕਿ ਫੈਮਿਲੀ ਦੇ ਵੱਲੋਂ ਇਹ ਗਾਣਾ ਆਫੀਸ਼ੀਅਲੀ ਰਿਲੀਜ਼ ਕਰ ਦਿੱਤਾ ਜਾਵੇ ਅਤੇ ਪੋਸਟਾਂ ਵੀ ਪਾਈਆਂ ਜਾ ਰਹੀਆਂ ਨੇ, ਕਈ ਵੀਰਾਂ ਦੇ ਕਮੈਂਟ ਵੀ ਆਉਂਦੇ ਨੇ ਵੀ ਇਹ ਗਾਣਾ ਰਿਲੀਜ਼ ਕਰਨ ਦਾ ਇਹ ਸਹੀ ਸਮਾਂ ਆ। ਬਾਕੀ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਦਿਓ। ਧੰਨਵਾਦ।